ਸਭ ਤੋਂ ਪਹਿਲਾਂ ਅਸੀਂ ਤੇ ਸ਼ੰਕਰ ਭਗਵਾਨ ਜੀ ਦਾ ਇਹਦੀ ਸਤਿ ਸ੍ਰੀ ਕਰਨੇ ਆ ਬੋਲੇ ਸ਼ੰਕਰ ਭਗਵਾਨ ਕੀ ਜੈ ਇਹ ਜੀ ਸਭ ਤੋਂ ਪਹਿਲਾਂ ਇਸ ਮੋਨੀ ਮੰਦਿਰ ਦੇ ਵਿੱਚ ਇਸ ਦਰਬਾਰ ਚ ਸ਼ਿਵਰਾਤੀ ਦਾ ਤਿਹਾਰ ਜਿਹੜਾ ਬੜੇ ਸ਼ਰਦਾ ਦੇ ਨਾਲ ਬਣਾਇਆ ਜਾਂਦਾ ਸੀ ਬਲਕਿ ਅਸੀਂ ਸ਼ੋਭਾ ਜਾਤਾ ਤੇ ਆਉਣਾ ਸ਼ਿਵਰਾਤੀ ਨਾਲ ਦੇਣ ਆਉਣਾ ਇੱਥੇ ਇੱਕ ਦਿਨ ਪੰਡ ਜੀ ਸਾਰੇ ਸਭਾ ਵਾਲਿਆਂ ਨੇ ਕਹਿਣ ਲੱਗੇ ਵੀ ਕਿਉਂ ਨਾ ਇਹ ਵੀ ਹੋਰ ਜਿਹੜਾ ਇਹਨਾਂ ਦਾ ਪ੍ਰੋਗਰਾਮ ਜਿਹੜਾ ਵਧਾਇਆ ਜਾਵੇ ਅਸੀਂ ਤੇਲ ਦੀ ਰਸਮ ਤੋਂ ਸ਼ੁਰੂ ਕੀਤਾ ਜਾਵੇ ਕੰਮ ਅਸੀਂ ਬਿਲਕੁਲ ਠੀਕ ਹੈ ਫਿਰ ਕਹਿੰ ਲੈ ਕਿ ਜਿਹੜਾ ਸਗਨ ਦਾ ਪ੍ਰੋਗਰਾਮ ਹੈ ਇਹ ਮਲਕੀ ਇਹ ਵੀ ਰਮਤਾ ਹੋਣੀ ਚਾਹੀਦੀ ਹੈ ਕਿਦਾਂ ਹੋਣੀ ਚਾਹੀਦੀ ਆ ਫਿਰ ਕਹਿੰ ਲੈ ਕਿ ਜੇ ਤੁਹਾਡੀ ਡਿਊਟੀ ਲਈ ਜਾਵੇ ਫਿਰ ਫੱਜੂਪੁਰ ਮੰਦਿਰ ਤੋਂ ਤੇ ਹੀ ਦੇਵਾਜੀ ਮੰਦਿਰ ਤੋਂ ਜੇ ਇਹ ਸ਼ੰਕਰ ਭਗਵਾਨ ਜੀ ਦਾ ਸਗਨ ਜਿਹੜਾ ਲੈ ਕੇ ਆਓ ਤੇ ਅਸੀਂ ਆਖਿਆ ਵੀ ਮਲਗੇ ਵੇਖੋ ਜੀ ਉਹਨਾਂ ਦੀ ਇਹ ਰਹਿਨਮਾਈ ਹਿੱਥ ਜਿਹੜਾ ਕੰਮ ਚੱਲਣਾ ਬਹੁਤ ਵਧੀਆ ਹੈ ਤੇ ਅਸੀਂ ਉਹਨਾਂ ਦਾ ਸਮਝੋ ਸ਼੍ਰੀਵਾਦ ਹੀ ਹੈ ਅਸੀਂ ਇਹ ਕੰਮ ਜਿਹੜਾ ਜਰੂਰ ਅਰੰਭਾ ਕੇ ਕਰਾਂਗੇ ਕਿ ਅਸੀਂ ਉਹਨਾਂ ਦੇ ਇਹ ਸ਼੍ਰੀਵਾਦ ਦੇ ਮੁਤਾਬਕ ਇਹ ਫੱਜੂਪੁਰ ਤੋਂ ਸਗਨ ਜਿਹੜਾ ਦੇਵਾਜੀ ਮੰਦਿਰ ਤੋਂ ਚੱਲਦਾ ਹੈ ਤੇ ਮੋਨੀ ਮੰਦਿਰ ਵਿੱਚ ਆਣ ਕੇ ਜਿਹੜੀ ਹੈ ਇੱਥੇ ਇਹਦੀ ਰਸਮ ਜਿਹੜੀ ਨਿਭਾਈ ਜਾਂਦੀ ਹੈ ਭਾਈ ਲਗਭਗ ਕਿੰਨੇ ਸਾਲਾਂ ਤੋਂ ਤੁਸੀਂ ਆ ਰਹੇ ਹੋ ਇਹ ਘਟੋ ਘੜਵੀ ਕੋਈ 8-10 ਸਾਲ ਹੋ ਚਲੇ 8 ਸਾਲ ਕੀ ਕਿਹਾ ਜੀ ਇਹ ਤਿਆਰ ਮੌਕੇ ਆਮ ਸ਼੍ਰੀਪੁਰ ਦੇ ਵੇਖੋ ਜੀ ਇਹ ਤੇ ਸਾਰੇ ਹਿੰਦੁਸਤਾਨ ਦੇ ਵਿੱਚ ਹੀ ਪੂਰੇ ਵਰਲਡ 'ਚ ਇਹ ਮਨਾਇਆ ਜਾਂਦਾ ਹੈ ਕਿਉਂਕਿ ਸ਼ੰਕਰ ਭਗਵਾਨ ਜੀ ਜਿਹੜੇ ਤ੍ਰੈਲੋਕੀ ਦੇ नाथ ਨੇ ਉਹਨਾਂ ਦੀ ਰਚੀ ਹੋਈ ਸ੍ਰਿਸ਼ਟੀ ਹੈ ਇਹ ਸਾਰੇ ਕਰਮ ਉਹਨਾਂ ਦੇ ਆ ਉਹਨਾਂ ਦੇ ਚਰਨਾਂ ਦੇ ਵਿੱਚ ਰਹਿ ਕੇ ਹੀ ਇਹ ਜਿਹੜੇ ਕੰਮ ਅਸੀਂ ਕਰਨਾ ਚਾਹੁੰਦੇ ਆ ਤੇ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਮੈਂ ਸਭ ਤੋਂ ਪਹਿਲਾਂ ਪੂਰੇ ਸ਼ਹਿਰ ਨਿਵਾਸੀਆਂ ਨੂੰ ਸਾਡੇ ਆਏ ਹੋਏ ਮਹਿਮਾਨ ਫੱਜੂਪੁਰ ਤੋਂ ਜਿਹੜੇ ਕਿ ਅੱਜ ਮੋਨੀ ਮੰਦਰ ਚ ਸਗਨ ਲੈ ਕੇ ਆਏ ਆ ਪਿਛਲੇ 10 ਸਾਲਾਂ ਤੋਂ ਇਹ ਮੋਨੀ ਮੰਦਰ ਚ ਬਹੁਤ ਹੀ ਇਕੱਤਰ ਇਕੱਠ ਲੈ ਕੇ ਅੱਜ ਦਾ ਸਗਮ ਦਾ ਭੋਲੇ ਨਾਦੀ ਜੀ ਨੂੰ ਸਗਨ ਲਗਾਉਂਦੇ ਨੇ ਮੈਂ ਬਲਵਿੰਦਰ टाक ਜੀ ਸਰਪੰਚ ਆਏ ਹੋਏ ਇਹਨਾਂ ਦੇ ਸਾਥੀ ਇਹਨਾਂ ਦਾ ਇੱਥੇ ਪਹੁੰਚਣ ਦੇ ਆਪਣਾ ਮੋਨੀ ਮੰਦਰ ਸਭਾ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਇੱਕ ਅੱਜ ਵਿਸ਼ਾਲ ਇਕੱਠ ਅੱਜ ਮੋਨੀ ਮੰਦਰ 'ਚ ਦੇਖਣ ਨੂੰ ਮਿਲਿਆ ਮੈਂ ਸਾਰੇ ਸ਼ਹਿਰ ਨੂੰ ਅੱਗੇ ਵੀ ਬੇਨਤੀ ਕਰਾਂਗਾ ਜਿਹੜੇ ਕੱਲ ਸ਼ਾਮ ਵੇਰੀ ਆ ਛੇ ਵਿਆਹ ਵਾਲਾ ਸ਼ੋਭਾ ਯਾਤਰਾ ਬਹੁਤ ਹੀ ਵਿਸ਼ਾਲ ਇੱਕ ਪ੍ਰੋਗਰਾਮ ਹੋਵੇ ਧਾਰੀਵਾਲ 'ਚ ਹੋਵੇ ਇੱਕ ਸੰਦੇਸ਼ ਜਾਏ ਮੈਂ ਆਪਣੇ ਸ਼ਹਿਰ ਨਿਵਾਸੀਆਂ ਕੇ ਬੇਨਤੀ ਕਰਦਾ ਕਿ ਕੱਲ ਇਸ ਤੋਂ ਵੀ ਵੱਧ ਇਕੱਠ ਅੱਜ ਯਾਰ 1500 ਦਾ ਕੱਟ ਦੇਖਣ ਨੂੰ ਮਿਲੇ ਇਸ ਤੋਂ ਵੀ ਵੱਧ ਇਕੱਠ ਹੋਏ ਜੈ ਸ਼੍ਰੀ ਰਾਮ ਜੈ ਸ਼ੰਕਰ ਕੀ ਦੇਖੋ ਜੀ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼ਿਵ ਸ਼ੰਕਰ ਜੀ ਦ੍ਰਿਸ਼ਟੀ ਕੋਣ ਦੇ ਵਿੱਚ ਜੇ ਅਸੀਂ ਜਾਈਏ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਇੱਕ ਬੜਾ ਪਾਵਨ ਤਿਹਾਰ ਹੈ ਮਾਨਤਾ ਦੇ ਅਨੁਸਾਰ ਜੇ ਮੰਨਿਆ ਜਾਵੇ ਤੇ ਕਹਿੰਦੇ ਆ ਕਿ ਜਦੋਂ ਸਰਦੀਆਂ ਖਤਮ ਹੁੰਦੀਆਂ ਗਰਮੀਆਂ ਆਉਂਦੀਆਂ ਤੇ ਕਹਿੰਦੇ ਆ ਕਿ ਭਗਵਾਨ ਸ਼ੰਕਰ ਜੀ ਆਪਣੀ ਝੋਲੀ ਦੇ ਵਿੱਚੋਂ ਸਾਰੇ ਇਹੀ ਜੀਵ ਜੰਤੂਆਂ ਨੂੰ ਛੱਡ ਦਿੰਦੇ ਆ ਕਿ ਹੁਣ ਆਪਣੇ ਜੀਵਨ ਇਸ ਸੰਸਾਰ ਦੇ ਵਿੱਚ ਘੁੰਮ ਫਿਰ ਸਕਣ ਹੈ ਨਾ ਗਰਮੀ ਦੀ ਰਿਤੂ ਸ਼ੁਰੂ ਹੁੰਦੀ ਹੈ ਬਸੰਤ ਦੀ ਰਿਤੂ ਚੱਲਦੀ ਪਈ ਆ ਇਸ ਬਸੰਤ ਦੀ ਰਿਤੂ ਦੇ ਵਿੱਚ ਮਾਨਤਾ ਦੇ ਅਨੁਸਾਰ ਮੰਨਿਆ ਜਾਂਦਾ ਕਿ ਭਗਵਾਨ ਸ਼ਿਵ ਸ਼ੰਕਰ ਦਾ ਵਿਆਹ ਇਹਨਾਂ ਦਿਨਾਂ ਦੇ ਵਿੱਚ ਹੋਇਆ ਸੀ ਔਰ ਅਸੀਂ ਆਪਣੀ ਸਾਰੀ ਸੰਗਤ ਉਹ ਜਿਹੜੇ ਵੀ ਜਿਸ ਤਰ੍ਹਾਂ ਕਿ ਸਾਡੀ ਸੰਗਤ ਜਿਹੜੀ ਕੱਲ ਤੇ ਰਸਮ ਹੋਈ ਉਹ ਆਏ ਸੀ ਇਥੋਂ ਪਰਣੀਏ ਤੋਂ ਔਰ ਅੱਜ ਜਿਹੜਾ ਸ਼ਗਨ ਹੋਇਆ ਸਾਡੇ ਪ੍ਰਭੂ ਜੀ ਦੇਵਾ ਜੀ ਦੇ ਨਾਲ ਆਏ ਨੇ ਉੱਥੋਂ ਫੱਜੂਪੁਰ ਤੋਂ ਔਰ ਕੱਲ ਜਿਹੜੀ ਆ ਸ਼ਾਮ ਫੇਰੀ ਹੋਏਗੀ ਜਿਹਨੂੰ ਅਸੀਂ ਜਾਗੋ ਦਾ ਰੂਪ ਵੀ ਕਹਿੰਦੇ ਹੈਗੇ ਆ ਬੜੇ ਧੂਮਧਮ ਦੇ ਨਾਲ ਮਨਾਈ ਜਾਂਦੀ ਹੈ ਔਰ ਸ਼ੋਭਾ ਯਾਤਰਾ ਤੇ ਬੜੀ ਵਿਸ਼ਾਲ ਹੁੰਦੀ ਹੈ ਹਰ ਸਾਲ ਹੀ ਹੁੰਦੀ ਹੈ ਦੂਰੋਂ ਦੂਰੋਂ ਲੋਕ ਆਂਦੇ ਨੇ ਔਰ ਪੂਰੇ ਭਾਰਤ ਵਰਸ਼ ਦੇ ਵਿੱਚ ਹੀ ਇਹ ਸ਼ਿਵਰਾਤਰੀ ਦਾ ਜਿਹੜਾ ਮਾਹੌਲ ਹੈ ਬਹੁਤ ਹੀ ਉਤਸ਼ਾਹ ਦੇ ਨਾਲ ਭਰਿਆ ਜਾਂਦਾ ਹੈ ਭਗਵਾਨ ਸ਼ਿਵ ਸ਼ੰਕਰ ਜੀ ਦੀ ਜਿਹੜੀ ਝਾਕੀ ਹੈ ਬਹੁਤ ਹੀ ਮਨਮੋਹਕ ਹੈ ਔਰ ਇਹ ਦਿਨਾਂ ਦੇ ਵਿੱਚ ਜਗ੍ਹਾ ਜਗ੍ਹਾ ਲੰਗਰ ਵੀ ਲੱਗਦੇ ਨੇ ਔਰ ਜਿੱਥੇ ਸੇਂਭੂ ਭਗਵਾਨ ਸ਼੍ਰੀ ਪ੍ਰਗਟ ਹੈ ਜਿਸ ਤਰ੍ਹਾਂ ਕਲਾ ਨੋਰਾ ਕਾਠਗੜ ਜੀ ਹੈ ਔਰ ਦੁਆਦੇਸ਼ ਜੋਤੀ ਲਿੰਗਾ ਔਰ ਕਈ ਜਗ੍ਹਾ ਤੇ ਭਗਵਾਨ ਸ਼ਿਵ ਸ਼ੰਕਰ ਜੀ ਦੀ ਅराधना ਚੱਲਦੀ ਹੈ ਔਰ ਉਹਨਾਂ ਦੇ ਉਤਸਵ ਚੱਲਦੇ ਹੈ ਇਸ ਕਰਕੇ ਇਹ ਜਿਹੜਾ ਸਮਾਜ ਹੈਗਾ ਆ ਭਗਵਾਨ ਸ਼ੰਕਰ ਜੀ ਦੇ ਇਸ ਦਿਨ ਤਿਹਾੜੀ ਤੇ ਬਹੁਤ ਹੀ ਉਤਸ਼ਾਹ ਦੇ ਨਾਲ ਮਨਾਉਂਦੇ ਨੇ ਜੈ ਸ਼ਿਵ ਸ਼ੰਕਰ